ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਸੂਜੀ ਦੀ ਕਸਟਰਡ ਫਲੇਵਰ ਵਾਲੀ barfi, ਜੋ ਕਿ ਬਹੁਤ ਟੇਸਟੀ ਬਣਦੀ ਹੈ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਕੱਪ ਮੈਂ ਸੂਜੀ ਦਾ ਕੜਾਹੀ 'ਚ ਪਾਇਆ। ਇਸ ਨੂੰ ਮੀਡੀਅਮ ਫਲੇਮ ਤੇ ਆਪਾਂ 5 ਮਿੰਟ ਭੁੰਨਾਂਗੇ। ਪਹਿਲਾਂ ਇਸ ਨੂੰ ਡਰਾਈ ਰੋਸਟ ਕਰਾਂਗੇ। ਇਹਦੇ ਨਾਲ ਇੱਕ ਤਾਂ ਦਾਣੇਦਾਰ ਬਣਦੀ ਹੈ barfi, ਇੱਕ ਇਹਦੇ 'ਚ ਸਮੋਕੀ ਫਲੇਵਰ ਵੀ ਆ ਜਾਂਦਾ, barfi ਟੇਸਟੀ ਵੀ ਬਣਦੀ ਹੈ। ਇਸ ਕਰਕੇ ਪਹਿਲਾਂ ਆਪਾਂ ਇਹਨੂੰ ਸੁੱਕਾ ਹੀ ਭੁੰਨਾਂਗੇ, ਘਿਓ ਆਪਾਂ ਬਾਅਦ 'ਚ ਪਾਵਾਂਗੇ। ਸੂਜੀ ਤੁਸੀਂ ਮੋਟੀ ਬਰੀਕ ਕੋਈ ਵੀ ਲੈ ਸਕਦੇ ਹੋ। ਇੱਕ ਧਿਆਨ ਰੱਖਿਓ, ਸੂਜੀ ਨੂੰ ਚੰਗੀ ਤਰ੍ਹਾਂ ਪਹਿਲਾਂ ਛਾਣ ਲਿਓ। ਦੇਖੋ, ਲਗਾਤਾਰ ਹਿਲਾਉਂਦੇ ਹੋਏ ਇਸ ਨੂੰ 5 ਮਿੰਟ ਭੁੰਨਣਾ, ਜਦੋਂ ਤੱਕ ਕਿ ਇਹਦਾ ਕਲਰ ਹਲਕਾ ਹਲਕਾ ਬਰਾਊਨ ਨਹੀਂ ਹੋਣ ਲੱਗ ਜਾਂਦਾ। ਫੁੱਲ ਫਲੇਮ ਤੇ ਨਹੀਂ ਤੁਸੀਂ ਭੁੰਨਣੀ, ਫਿਰ ਇਹਦਾ ਕਲਰ ਇੱਕੋਦਮ ਬਰਾਊਨ ਹੋ ਜਾਊਗਾ। ਦੇਖੋ, 5 ਮਿੰਟ ਭੁੰਨਣ ਤੋਂ ਬਾਅਦ ਇੱਕ ਚਮਚ ਇਹਦੇ ਵਿੱਚ ਘਿਓ ਦਾ ਪਾਉਣਾ। ਫਿਰ ਆਪਾਂ ਥੋੜਾ ਜਿਹਾ ਮਿਕਸ ਕਰਕੇ ਦੇਖਾਂਗੇ। ਇੱਕੋ ਦਮ ਨਹੀਂ ਸਾਰਾ ਘਿਓ ਪਾਉਣਾ ਤੁਸੀਂ, ਥੋੜਾ ਥੋੜਾ ਕਰਕੇ ਪਾਉਣਾ। ਟੋਟਲ ਇਹਦੇ ਵਿੱਚ 3 ਚਮਚ ਘਿਓ ਦੇ ਪੈਣਗੇ, ਜ਼ਿਆਦਾ ਨਹੀਂ ਪਾਉਣਾ। ਇੱਕ ਚਮਚ ਘਿਓ ਦਾ ਪਾ ਲਿਆ, ਮਿਕਸ ਕਰ ਲਿਆ, ਫਿਰ ਦੂਜਾ ਪਾ ਲਿਆ, ਫਿਰ ਮਿਕਸ ਕਰ ਲਿਆ। ਟੋਟਲ ਤੁਸੀਂ 2 ਚਮਚ ਘਿਓ ਨਾਲ ਵੀ ਇਸ ਨੂੰ ਬਣਾ ਸਕਦੇ ਹੋ। ਫਿਰ ਉਹ ਕੀ ਹੈ, ਤੁਹਾਨੂੰ ਥੋੜੀ ਸੂਜੀ ਨੂੰ ਸੁੱਕਾ ਹੀ ਭੁੰਨਣਾ ਪਊਗਾ, ਥੋੜੀ ਸੁੱਕੀ ਸੁੱਕੀ ਜਿਹੀ ਲੱਗੂਗੀ। ਜੇ ਵਧੀਆ ਥੋੜੀ ਜਿਹੀ ਤੁਸੀਂ ਗਿੱਲੀ ਜਿਹੀ ਭੁੰਨਣਾ ਚਾਹੁੰਦੇ ਹੋ ਤਾਂ 3 ਚਮਚ ਘਿਓ ਦੇ ਪਾ ਲਿਓ। 3 ਚਮਚ ਘਿਓ ਦੇ ਪਾ ਲਏ। ਹੁਣ ਆਪਾਂ ਇਸ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਹਦਾ ਕਲਰ ਹਲਕਾ ਬਰਾਊਨ ਨਹੀਂ ਹੋਣ ਲੱਗ ਜਾਂਦਾ। ਕੱਚੀ ਨਹੀਂ ਸੂਜੀ ਰੱਖਣੀ, ਫੁੱਲ ਫਲੇਮ ਤੇ ਨਹੀਂ ਤੁਸੀਂ ਭੁੰਨਣੀ। ਉਹਦੇ ਨਾਲ ਕੀ ਇਹਦਾ ਕਲਰ ਉੱਪਰੋਂ ਬਰਾਊਨ ਹੋ ਜਾਊਗਾ, ਪਰ ਵਿੱਚੋਂ ਨਹੀਂ ਸੂਜੀ ਕੱਚੀ ਰਹਿ ਜਾਊਗੀ, ਕੱਚਾ ਟੇਸਟ ਆਊਗਾ barfi ਦੇ ਵਿੱਚ। ਇਸ ਕਰਕੇ ਤੁਸੀਂ ਮੀਡੀਅਮ ਫਲੇਮ ਤੇ ਇਸ ਨੂੰ ਭੁੰਨਣਾ ਜਦੋਂ ਤੱਕ ਕਿ ਇਹਦਾ ਕਲਰ ਹਲਕਾ ਬਰਾਊਨ ਨਹੀਂ ਹੋ ਜਾਂਦਾ। ਦੇਖੋ, ਸੂਜੀ ਆਪਣੀ ਬਰਾਊਨ ਹੋਣੀ ਸ਼ੁਰੂ ਹੋ ਗਈ, ਭੁੱਜ ਚੁੱਕੀ ਹੈ ਹੁਣ ਆਪਣੀ ਸੂਜੀ। ਦੇਖੋ, ਹਲਕਾ ਬਰਾਊਨ ਕਲਰ ਆ ਗਿਆ ਇਹਦਾ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਹੁਣ ਆਪਾਂ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਦੂਜਾ ਪੈਨ ਲਵਾਂਗੇ ਆਪਾਂ, ਉਹਦੇ 'ਚ ਜਿੰਨੀ ਸੂਜੀ ਲੈਣੀ ਆ ਉਨੀ ਤੁਸੀਂ ਚੀਨੀ ਲੈਣੀ ਹੈ, ਉਨੇ ਪਾਣੀ ਪਾ ਕੇ ਇਹਦੀ ਚਾਸ਼ਨੀ ਬਣਾਉਣੀ ਹੈ। ਇਹਦੀ ਚਾਸ਼ਨੀ ਹੈ ਜਿਹੜੀ ਥੋੜ੍ਹੀ ਜਿਹੀ ਪਤਲੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਉਹਦੇ ਨਾਲ barfi ਸੌਫਟ ਰਹਿੰਦੀ ਹੈ। ਨਹੀਂ ਸੂਜੀ ਹੈ ਸਾਰਾ ਪਾਣੀ ਸੋਖ ਲੈਂਦੀ ਹੈ, ਸਾਰੀ ਚਾਸ਼ਨੀ। ਜੇ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ ਤਾਂ barfi ਹਾਰਡ ਹੋ ਜੂਗੀ। ਇਹਦੀ ਪਤਲੀ ਚਾਸ਼ਨੀ ਬਣੂਗੀ ਇਹ barfi ਦੀ। ਇੱਕ ਗੱਲ ਦਾ ਧਿਆਨ ਰੱਖਣਾ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ। ਦੇਖੋ, ਪਾਣੀ 'ਚ ਉਬਾਲ ਆ ਗਿਆ ਚਾਸ਼ਨੀ 'ਚ। ਇੰਨੇ ਆਪਾਂ ਇੱਥੇ ਮੈਂ ਅੱਧੀ ਕੌਲੀ ਪਾਣੀ ਦੀ ਲਈ ਹੈ, ਨੋਰਮਲ ਪਾਣੀ ਹੈ ਇਹ। ਇਹਦੇ 'ਚ ਇੱਕ ਚਮਚ ਵਨੀਲਾ ਕਸਟਰਡ ਪਾਊਡਰ ਦਾ ਪਾਉਂਗੀ ਇਹ, ਕਿਉਂਕਿ ਇਹ barfi ਨੂੰ ਆਪਾਂ ਵਨੀਲਾ ਕਸਟਰਡ ਪਾਊਡਰ ਵਾਲੀ ਫਲੇਵਰ ਵਾਲੀ ਬਣਾ ਕੇ ਤਿਆਰ ਕਰਾਂਗੇ, ਬਹੁਤ ਟੇਸਟੀ ਬਣਦੀ ਹੈ। ਇੱਕ ਨੋਰਮਲ ਚਮਚ ਜਿਹੜਾ ਆਪਣਾ ਕੋਈ ਚਾਵਲ ਸਬਜ਼ੀ ਖਾਣ ਵਾਲਾ ਹੁੰਦਾ, ਉਹੀ ਲਿਆ ਮੈਂ। ਉਹਦੇ ਨਾਲ ਇੱਕ ਕਸਟਰਡ ਪਾਊਡਰ ਦਾ ਲਿਆ ਹੈਗਾ, ਉਹ ਪਾਣੀ 'ਚ ਘੋਲ ਲਿਆ। ਹੁਣ ਆਪਾਂ ਚਾਸ਼ਨੀ 'ਚ ਪਾਵਾਂਗੇ। ਇਹਦੇ ਪਾਉਣ ਨਾਲ ਵੀ ਚਾਸ਼ਨੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ।
ਹੁਣ ਇਸ ਨੂੰ ਮਿਕਸ ਕਰਦੇ ਹੋਏ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਚਾਸ਼ਨੀ 'ਚ ਉਬਾਲ ਨਹੀਂ ਆ ਜਾਂਦਾ। ਇਹ ਚਾਸ਼ਨੀ ਕੋਈ ਤਾਰ ਵਾਲੀ ਨਹੀਂ ਬਣਾਉਣੀ, ਹਲਕੀ ਚਿਪਚਿਪੀ ਜਿਹੀ ਹੁੰਦੀ ਹੈ ਬਸ, ਜ਼ਿਆਦਾ ਕੋਈ ਇਹ 'ਚ ਤਾਰ ਨਹੀਂ ਬਣਦਾ। ਦੇਖੋ ਇਸ ਤਰ੍ਹਾਂ ਹਲਕੀ ਪਾਣੀ ਵਰਗੀ ਹੁੰਦੀ ਹੈ, ਥੋੜ੍ਹੀ ਹਲਕੀ ਹੁੰਦੀ ਹੈ, ਚਿਪਚਿਪੀ ਜਿਹੀ ਹੁੰਦੀ ਹੈ। ਗੈਸ ਨੂੰ ਬੰਦ ਕਰ ਦਾਂਗੇ ਆਪਾਂ ਜਦੋਂ ਇੱਕ ਉਬਾਲ ਆ ਗਿਆ ਚਾਸ਼ਨੀ ਨੂੰ। ਉਸ ਤੋਂ ਬਾਅਦ ਆਪਾਂ ਜਿਹੜੀ ਸੂਜੀ ਭੁੰਨੀ ਹੋਈ ਸੀ ਉਹਦੇ ਵਿੱਚ ਸਾਰੀ ਚਾਸ਼ਨੀ ਪਾ ਦੇਣੀ ਹੈ। ਇੱਥੇ ਗੈਸ ਦੀ ਫਲੇਮ ਤੁਸੀਂ ਮੀਡੀਅਮ ਰੱਖਣੀ ਹੈ। ਮੀਡੀਅਮ ਗੈਸ 'ਤੇ ਤੁਸੀਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹ ਬਿਲਕੁਲ ਘਿਓ ਨਹੀਂ ਛੱਡਣ ਲੱਗ ਜਾਂਦਾ, ਮਤਲਬ ਕੜਾਹੀ ਦਾ ਤਲਾ ਨਹੀਂ ਛੱਡ ਦਿੰਦਾ, ਡੋ ਵਾਂਗੂ ਨਹੀਂ ਬਣ ਜਾਂਦਾ barfi, ਮੰਨ ਲਓ ਵੀ barfi ਸੈੱਟ ਹੋਣ ਦੇ ਉਹ 'ਤੇ ਆ ਜੇ, ਉਦੋਂ ਤੱਕ ਇਸ ਨੂੰ ਪਕਾਉਣਾ। ਹਲਕਾ ਜਿਹਾ ਮੈਂ ਇਹਦੇ ਵਿੱਚ ਫੂਡ ਕਲਰ ਪਾਇਆ, ਯੈਲੋ ਫੂਡ ਕਲਰ ਪਾਇਆ। ਜੇ ਆਪਸ਼ਨਲ ਹੈ, ਜੇ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਦੇਖੋ ਕਿੰਨੀ ਵਧੀਆ ਦਾਣੇਦਾਰ ਬਣ ਕੇ ਤਿਆਰ ਹੋਈ ਹੈ। ਹੌਲੀ ਹੌਲੀ ਬਿਲਕੁਲ ਇਹ ਹੋਰ ਸੋਹਣੀ ਲੱਗਣ ਲੱਗ ਜੂਗੀ, ਟੇਸਟੀ ਵੀ ਬਹੁਤ ਬਣਦੀ ਹੈ, ਕਸਟਰਡ ਫਲੇਵਰ ਆਉਂਦਾ ਇਹਦੇ ਵਿੱਚ। ਦੇਖੋ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਤੁਸੀਂ ਇਹ ਹੁਣ ਇੰਨੀ ਕੁ ਨਹੀਂ ਤੁਸੀਂ barfi ਨੂੰ ਜਮਾਉਣਾ। ਦੇਖੋ ਇਸ ਸਟੇਜ 'ਤੇ ਹੈ ਜਿਹੜੀ ਹਲਵੇ ਵਾਂਗੂ ਬਣੀ ਹੋਈ ਹੈ। ਜੇ ਤੁਸੀਂ ਹੁਣੀ ਜਮਾ ਦੋਗੇ barfi ਨੂੰ ਤਾਂ ਉਹ 'ਚ ਹਲਵੇ ਦਾ ਟੇਸਟ ਆਊਗਾ। ਇਸ ਨੂੰ ਹੋਰ ਪਕਾਉਣਾ ਹਜੇ। ਇੱਥੇ ਨਾ ਤੁਸੀਂ ਸੋਚੋ ਵੀ ਕਿ ਹਾਂ ਗਾੜ੍ਹੀ ਹੋ ਗਈ ਚਾਸ਼ਨੀ, ਚੰਗੀ ਤਰ੍ਹਾਂ ਸੁੱਕ ਗਈ, ਸਾਰੀ ਚਾਸ਼ਨੀ ਪੀ ਲਈ ਸੂਜੀ ਨੇ, ਕਿ ਅਸੀਂ ਜਮਾ ਦਈਏ barfi ਸੈੱਟ ਹੋ ਜਾਊਗੀ। ਨਹੀਂ, ਇਹ ਗਲਤੀ ਨਹੀਂ ਕਰਨੀ। ਇੱਥੇ ਤੁਹਾਡੀ barfi ਦੇ ਵਿੱਚ ਹਲਵੇ ਦਾ ਟੇਸਟ ਆਊਗਾ ਕਿਉਂਕਿ ਇਹ ਸੂਜੀ ਦਾ ਹਲਵਾ ਬਣ ਗਿਆ। ਇਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਤੁਸੀਂ 3 ਤੋਂ 4 ਮਿੰਟ ਭੁੰਨਣਾ, ਚੰਗੀ ਤਰ੍ਹਾਂ ਪਕਾਉਣਾ ਹੈਗਾ ਜਦੋਂ ਤੱਕ ਇਹਦੀ ਪੂਰੀ ਤਰ੍ਹਾਂ ਸ਼ਾਈਨ ਨਹੀਂ ਆ ਜਾਂਦੀ। ਦੇਖੋ ਹੌਲੀ ਹੌਲੀ ਫਰਕ ਪੈ ਰਿਹਾ ਇਹਦਾ। ਇਸ ਤਰ੍ਹਾਂ ਜਦੋਂ ਇਕੱਠੀ ਨਹੀਂ ਹੋਣ ਲੱਗ ਜਾਂਦੀ ਇਹ ਬਿਲਕੁਲ ਡੋ ਵਾਂਗੂ, ਓਨੀ ਟਾਈਮ ਤੁਸੀਂ ਇਸ ਨੂੰ ਪਕਾਉਣਾ। ਜੇ ਤੁਸੀਂ ਇਹਦੇ ਵਿੱਚ ਹੋਰ ਵਧੀਆ ਖੋਏ ਦਾ ਫਲੇਵਰ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ 2-3 ਚਮਚ ਮਲਾਈ ਦੇ ਵੀ ਪਾ ਸਕਦੇ ਹੋ ਜਾਂ ਮਿਲਕ ਪਾਊਡਰ ਦੇ ਵੀ ਪਾ ਸਕਦੇ ਹੋ, ਉਹਦੇ ਨਾਲ ਹੋਰ ਵਧੀਆ ਟੇਸਟ ਆਊਗਾ। ਉਹ ਜਦੋਂ ਮਲਾਈ ਤੁਸੀਂ ਉਦੋਂ ਪਾ ਸਕਦੇ ਹੋ ਜਦੋਂ ਆਪਾਂ ਸੂਜੀ ਨੂੰ ਭੁੰਨ ਕੇ ਹਟਦੇ ਹਾਂ, ਤਾਂ ਉਸ ਤੋਂ ਬਾਅਦ ਤੁਸੀਂ ਚਾਹੇ 2-3 ਚਮਚ ਦੁੱਧ ਦੇ ਪਾ ਲਓ ਜਾਂ 2-3 ਚਮਚ ਮਲਾਈ ਦੇ ਜਾਂ 2-3 ਚਮਚ ਮਿਲਕ ਪਾਊਡਰ ਦੇ ਐਡ ਕਰ ਸਕਦੇ ਹੋ, ਉਹਦੇ ਨਾਲ ਟੇਸਟ ਇਹਦਾ ਹੋਰ ਇਨਹੈਂਸ ਹੋਊਗਾ। ਹੁਣ ਇੱਕ ਥਾਲੀ 'ਚ ਮੈਂ ਘਿਓ ਨਾਲ ਗਰੀਸ ਕਰ ਲਿਆ ਥਾਲੀ ਨੂੰ। ਉਸ ਤੋਂ ਬਾਅਦ ਆਪਾਂ ਸਾਰਾ ਜਿਹੜੀ ਸੂਜੀ ਦਾ ਆਪਾਂ barfi ਬਣਾਉਣੀ ਹੈ ਉਹ ਸਾਰੀ ਇਹਦੇ ਵਿੱਚ ਕੱਢ ਲਈ। ਇਹ barfi ਜਿਹੜੀ ਬਹੁਤ ਟੇਸਟੀ ਬਣਦੀ ਹੈ ਤੇ ਬਹੁਤ ਸੋਫਟ ਵੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਤੁਸੀਂ 4-5 ਦਿਨ ਰੱਖੋ ਚਾਹੇ, ਫਿਰ ਵੀ ਇਹ ਸੋਫਟ ਹੀ ਰਹੂਗੀ, ਹਾਰਡ ਨਹੀਂ ਹੋਊਗੀ। ਹਾਂ, ਜੇ ਤੁਸੀਂ ਚਾਸ਼ਨੀ ਨੂੰ ਇੱਕ ਤਾਰ ਵਾਲੀ ਬਣਾ ਲਿਆ ਤਾਂ barfi ਟੇਸਟੀ ਵੀ ਨਹੀਂ ਬਣਨੀ ਤੇ ਬਹੁਤ ਜ਼ਿਆਦਾ ਹਾਰਡ ਹੋ ਜਾਊਗੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਇਹਦੀ ਚਾਸ਼ਨੀ ਹਲਕੀ ਚਿਪਚਿਪੀ ਹੋਣੀ ਚਾਹੀਦੀ ਹੈ, ਤਾਰ ਵਾਲੀ ਨਹੀਂ ਹੋਣੀ ਚਾਹੀਦੀ।
ਉੱਪਰ ਮੈਂ ਦੇਖੋ ਡਰਾਈ ਫਰੂਟਸ ਲਾ ਤੇ, ਤੁਸੀਂ ਕੋਈ ਵੀ ਲਾ ਸਕਦੇ ਹੋ, ਚਾਂਦੀ ਦਾ ਵਰਕ ਵੀ ਲਾ ਸਕਦੇ ਹੋ। ਇੱਕ ਗੱਲ ਦਾ ਹੋਰ ਧਿਆਨ ਰੱਖਣਾ ਕਿ ਇਹ barfi ਨੂੰ ਆਪਾਂ ਪਤਲੀ ਚਾਸ਼ਨੀ ਨਾਲ ਬਣਾ ਕੇ ਤਿਆਰ ਕਰਿਆ, ਇਹਨੂੰ ਸੈੱਟ ਹੋਣ ਲਈ 5 ਤੋਂ 6 ਘੰਟੇ ਲੱਗਦੇ ਨੇ। 5 ਤੋਂ 6 ਘੰਟੇ ਬਾਅਦ ਆਪਾਂ ਇਸ ਨੂੰ ਕੱਟਾਂਗੇ, ਜਾਂ ਤੁਸੀਂ ਓਵਰਨਾਈਟ ਵੀ ਰੱਖ ਸਕਦੇ ਹੋ। 5 ਤੋਂ 6 ਘੰਟਿਆਂ ਬਾਅਦ ਦੇਖੋ ਜਿਹੜੀ barfi ਹੈ ਆਪਣੀ ਸੈੱਟ ਹੋ ਚੁੱਕੀ ਹੈ, ਕਿਉਂਕਿ ਆਪਾਂ ਇਹਦੀ ਕੋਈ ਤਾਰ ਵਾਲੀ ਚਾਸ਼ਨੀ ਨਹੀਂ ਸੀ ਬਣਾਈ। ਉਹ ਤਾਂ barfi ਹੈ ਜਿਹੜੀ ਜਲਦੀ ਸੈੱਟ ਹੋ ਜਾਂਦੀ ਹੈ ਕੱਟਣ ਵਾਸਤੇ, ਪਰ ਆਪਾਂ ਇਹਨੂੰ ਪਤਲੀ ਚਾਸ਼ਨੀ ਤੋਂ ਬਣਾ ਕੇ ਤਿਆਰ ਕਰਿਆ, ਤਾਂ ਕਰਕੇ ਇਸ ਨੂੰ 5-6 ਘੰਟੇ ਲੱਗਦੇ ਨੇ। ਤਾਂ ਕਰਕੇ ਇਹ ਸੌਫਟ ਵੀ ਰਹਿੰਦੀ ਹੈ barfi, ਬਿਲਕੁਲ ਸੌਫਟ ਬਣ ਕੇ ਤਿਆਰ ਹੁੰਦੀ ਹੈ, ਕੋਈ ਜ਼ਿਆਦਾ ਹਾਰਡ ਨਹੀਂ ਬਣਦੀ। ਜੇ ਤੁਸੀਂ ਚਾਸ਼ਨੀ ਨੂੰ ਵੱਧ ਪਕਾ ਲਓਗੇ ਫੇਰ ਇਹ ਹਾਰਡ ਹੋ ਜਾਊਗੀ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਿਓ। ਹਾਂ, ਜੇ ਤੁਹਾਡੇ ਘਰ ਕੋਈ ਮਲਾਈ ਹੈ ਜਾਂ ਮਿਲਕ ਪਾਊਡਰ ਹੈ ਤਾਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਉਹਦੇ ਨਾਲ ਟੇਸਟ ਹੈ ਜਿਹੜਾ ਹੋਰ ਵੀ ਉੱਭਰ ਕੇ ਆਊਗਾ ਇਹਦਾ। ਉਹ ਤੁਸੀਂ ਜਦੋਂ ਸੂਜੀ ਨੂੰ ਭੁੰਨ ਲਿਆ ਉਦੋਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ 2 ਚਮਚ ਮਲਾਈ ਦੇ ਜਾਂ 2 ਚਮਚ ਮਿਲਕ ਪਾਊਡਰ ਦੇ। ਦੇਖੋ ਕਿੰਨੇ ਵਧੀਆ ਪੀਸ ਕੱਟ ਕੇ ਤਿਆਰ ਹੋ ਰਹੇ ਨੇ। ਮੈਂ ਕਾਜੂ ਕਤਲੀ ਵਾਂਗੂ ਇਹਦੇ ਪੀਸ ਕੱਟੇ ਨੇ, ਤੁਸੀਂ ਕੋਈ ਵੀ ਸ਼ੇਪ ਦੇ ਕੱਟ ਸਕਦੇ ਹੋ, ਸਕੁਏਅਰ ਸ਼ੇਪ ਦੇ ਵੀ ਕੱਟ ਸਕਦੇ ਹੋ। ਬਹੁਤ ਆਸਾਨੀ ਨਾਲ ਇਹਦੇ ਪੀਸ ਨਿਕਲ ਜਾਂਦੇ ਨੇ। ਬਾਹਰੋਂ ਬਾਜ਼ਾਰ 'ਚੋਂ barfi ਲਿਆਉਣ ਨਾਲੋਂ ਤਾਂ ਘਰੇ ਆਪਾਂ barfi ਬਣਾਈਏ ਕਿਤੇ ਜ਼ਿਆਦਾ ਵਧੀਆ ਬਣਦੀ ਹੈ। ਬਾਜ਼ਾਰ 'ਚ ਤੁਸੀਂ barfi ਲਿਆਓਗੇ, ਉਹਦੇ 'ਚ 3 ਤੋਂ 4 ਗੁਣਾ ਚੀਨੀ ਪੈਂਦੀ ਹੈ, ਜੋ ਕਿ ਬਹੁਤ ਹੀ ਹਾਨੀਕਾਰਕ ਹੈ। ਹੈ ਤਾਂ ਚਲੋ ਇਹ ਵੀ ਮਿੱਠਾ ਹੀ ਹੈ, ਪਰ ਫਿਰ ਵੀ ਉਹਦੇ ਨਾਲੋਂ ਬਾਜ਼ਾਰ ਵਾਲੀ ਨਾਲੋਂ 100 ਗੁਣਾ ਵਧੀਆ ਹੁੰਦੀ ਹੈ ਘਰ ਵਿੱਚ ਬਣਾਈ ਆਪਾਂ ਕੋਈ ਵੀ ਚੀਜ਼। ਦੇਖੋ ਕਿੰਨੀ ਸੌਫਟ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ 4-5 ਦਿਨ ਵੀ ਰੱਖੋਗੇ ਇਸੇ ਤਰ੍ਹਾਂ ਹੀ ਸੌਫਟ ਰਹੂਗੀ। ਬਹੁਤ ਹੀ ਟੇਸਟੀ ਬਣੀ ਸੀ, ਮੈਂ ਵੀ ਪਹਿਲੀ ਵਾਰ ਬਣਾਈ ਸੀ ਪਰ ਸਾਰਿਆਂ ਨੂੰ ਬਹੁਤ ਵਧੀਆ ਲੱਗੀ। ਹਾਂ, ਜੇ ਤੁਸੀਂ ਇਸ ਦਾ ਹਲਵਾ ਬਣਾ ਕੇ ਖਾਣਾ, ਤੁਸੀਂ ਹਲਵਾ ਵੀ ਖਾ ਸਕਦੇ ਹੋ। ਉਹ ਜਦੋਂ ਮੈਂ ਤੁਹਾਨੂੰ ਦੱਸਿਆ ਸੀ ਥੋੜ੍ਹਾ ਜਿਹਾ ਪਹਿਲਾਂ ਹੀ, ਉਹਨੂੰ ਫਿਰ ਇੰਨਾ ਪਕਾਉਣ ਦੀ ਲੋੜ ਨਹੀਂ। ਜਦੋਂ ਥੋੜ੍ਹਾ ਜਿਹਾ ਕੜਾਹੀ ਛੱਡਣ ਲੱਗ ਜਾਂਦਾ, ਉਸ ਸਟੇਜ 'ਤੇ ਆ ਕੇ ਤੁਸੀਂ ਹਲਵਾ ਵੀ ਖਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਲੱਗਦਾ, ਅਲੱਗ ਹੀ ਫਲੇਵਰ ਦਾ, ਇੱਕ ਅਲੱਗ ਜਿਹੀ ਚੀਜ਼ ਆਉਂਦੀ ਹੈ। ਜਦੋਂ ਮੈਂ ਬਣਾ ਰਹੀ ਸੀ ਤਾਂ ਮੇਰੇ ਹਸਬੈਂਡ ਨੂੰ ਮੈਂ ਥੋੜ੍ਹਾ ਜਿਹਾ ਦਿੱਤਾ ਤਾਂ ਉਹਨਾਂ ਨੂੰ ਬਹੁਤ ਟੇਸਟੀ ਲੱਗਿਆ ਹਲਵਾ ਵੀ, ਕਹਿੰਦੇ ਕਾਹਦਾ ਬਣਾਇਆ ਵੀ ਬਹੁਤ ਟੇਸਟੀ ਹੈ, ਕੀ ਚੀਜ਼ ਦਾ ਬਣਾਇਆ ਗਾ। ਉਹਨਾਂ ਨੇ 2 ਵਾਰ ਪਵਾ ਕੇ ਖਾਧਾ ਮੇਥੋਂ ਅਤੇ ਹਜੇ ਹੋਰ ਮੰਗ ਰਹੇ ਸੀ। ਮੈਂ ਕਿਹਾ ਫਿਰ ਮੈਂ barfi ਬਣਾਉਣੀ ਆ, ਉਹਦੇ ਵਾਸਤੇ ਨਹੀਂ ਬਚਣਾ ਹੈਗਾ। ਤਾਂ ਕਰਕੇ ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ, ਬਹੁਤ ਹੀ ਟੇਸਟੀ barfi ਵੀ ਬਹੁਤ ਟੇਸਟੀ ਬਣੂਗੀ ਅਤੇ ਹਲਵਾ ਵੀ ਬਹੁਤ ਟੇਸਟੀ ਬਣੂਗਾ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਜੇ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।